ਤਾਂ ਪਰਮਾਤਮਾ ਦੇ ਘਰ ਦੇਰ ਹੈ, ਹਨ੍ਹੇਰ ਨਹੀਂ। 32 ਸਾਲਾਂ ਬਾਅਦ ਇੱਕ ਪੀੜਤ ਪਰਿਵਾਰ ਨੂੰ ਜਿਹੜਾ ਇਨਸਾਫ ਮਿਲਿਆ ਹੈ। ਕਾਨੂੰਨ ਦੇ ਹੱਥ ਜਿਹੜੇ ਆਪਾਂ ਕਹਿੰਦੇ ਹੁੰਦੇ ਆ ਕਿ ਬੜੇ ਲੰਬੇ ਹੁੰਦੇ ਆ, ਜਿਹੜਾ ਮੁਜਰਮ ਹੁੰਦਾ ਹੈ, ਉਹ ਇਸ ਤੋਂ ਬਚ ਨਹੀਂ ਸਕਦਾ। ਤਾਂ 32 ਸਾਲਾਂ ਬਾਅਦ ਕਾਨੂੰਨ ਦੇ ਲੰਬੇ ਹੱਥਾਂ ਨੇ ਪੰਜ ਮੁਲਜ਼ਮਾਂ ਨੂੰ ਆ ਜਿਹੜਾ ਆਪਣੇ ਸ਼ਿਕੰਜੇ ਦੇ ਵਿੱਚ ਲਿਆ ਹੈ। ਜੋ ਉਹਨਾਂ ਨੇ ਕੀਤਾ, ਉਸ ਨੂੰ ਉਸ ਦੀ ਸਜ਼ਾ ਜਿਹੜੀ ਦਿੱਤੀ ਹੈ। ਸੋਸ਼ਲ ਮੀਡੀਆ ਤੇ ਕਾਫੀ ਇਹਦੀਆਂ ਫੋਟੋਆਂ ਤੇ ਵੀਡੀਓਜ਼ ਆ ਜਿਹੜੀਆਂ ਉਹ ਵਾਇਰਲ ਹੋ ਰਹੀਆਂ ਨੇ। ਅਸਲ ਇਹ ਮਾਮਲਾ ਸੀਗਾ ਜਿਹੜਾ 1993 ਦਾ ਸੀਗਾ, ਤਰਨ ਤਾਰਨ ਦਾ, ਜਿੱਥੇ ਇੱਕ ਫਰਜ਼ੀ ਐਨਕਾਊਂਟਰ ਹੈ ਜਿਹੜਾ ਨੌਜਵਾਨਾਂ ਦਾ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਕੇਸ ਚੱਲਦਾ ਹੈ। ਸੀਬੀਆਈ ਦੀ ਵਿਸ਼ੇਸ਼ ਅਦਾਲਤ ਇਹਨਾਂ ਨੂੰ ਦੋਸ਼ੀ ਹੈ ਜਿਹੜਾ ਕਰਾਰ ਦਿੰਦੀ ਹੈ ਤੇ ਪੀੜਤ ਪਰਿਵਾਰ ਨੂੰ 32 ਸਾਲਾਂ ਬਾਅਦ ਇਨਸਾਫ ਹੈ ਜਿਹੜਾ ਮਿਲਦਾ ਹੈ। ਤਾਂ ਇਹਦੇ ਵਿੱਚ ਪੰਜ ਪੁਲਿਸ ਅਫਸਰ ਸੀ ਜਿਹੜੇ ਸ਼ਾਮਲ ਸੀਗੇ, ਜਿਨ੍ਹਾਂ ਨੂੰ ਹੁਣ ਉਮਰ ਕੈਦ ਦੀ ਸਜ਼ਾ ਜਿਹੜੀ ਦਿੱਤੀ ਗਈ ਹੈ। ਇਹਦੇ ਵਿੱਚ ਰਿਟਾਇਰਡ ਵੀ ਜਿਹੜੇ ਮੁਲਾਜ਼ਮ ਹੈ ਉਹ ਹੋ ਚੁੱਕੇ ਆ, ਜਿਹਦੇ ਵਿੱਚ ਐਸਐਸਪੀ ਭੁਪਿੰਦਰਜੀਤ ਸਿੰਘ ਨੇ ਤੇ ਦੂਜਾ ਰਿਟਾਇਰਡ ਡੀਐਸਪੀ ਦਵਿੰਦਰ ਸਿੰਘ ਦੇ ਜਿਹੜੇ ਨਾਮ ਨੇ ਉਹ ਸ਼ਾਮਲ ਨੇ। ਤਾਂ ਇਹਨਾਂ ਦੀ ਸਜ਼ਾ ਤਹਿਤ ਆਈਪੀਸੀ ਦੀ ਧਾਰਾ 302 ਅਤੇ 120 ਬੀ ਤਹਿਤ ਇਹਨਾਂ ਨੂੰ ਦੋਸ਼ੀ ਜਿਹੜਾ ਕਰਾਰ ਦਿੱਤਾ ਗਿਆ ਹੈ। ਅਸਲ ਦੇ ਵਿੱਚ ਇਹ ਪੂਰਾ ਮਾਮਲਾ ਹੈ ਕੀ ਸੀਗਾ? ਇਹ 1993 ਦਾ ਮਾਮਲਾ ਹੈ, ਜਦੋਂ ਸੱਤ ਨੌਜਵਾਨਾਂ ਨੂੰ ਵੱਖ-ਵੱਖ ਪੁਲਿਸ ਮੁਕਾਬਲਿਆਂ ਦੇ ਵਿੱਚ ਮਾਰਿਆ ਹੋਇਆ ਜਿਹੜਾ ਦਿਖਾਇਆ ਜਾਂਦਾ ਹੈ। ਇਹਨਾਂ ਦੇ ਵਿੱਚੋਂ ਚਾਰ ਤਾਂ ਸਪੈਸ਼ਲ ਪੁਲਿਸ ਅਫਸਰ, ਜਿਹਨੂੰ ਆਪਾਂ ਐਸਪੀਓ ਕਹਿੰਦੇ ਆ, ਉਹ ਤਾਇਨਾਤ ਸੀਗੇ ਡਿਊਟੀ ਤੇ। 27 ਜੂਨ 1993 ਨੂੰ ਆ ਜਿਹੜਾ ਇਹਨਾਂ ਨੌਜਵਾਨਾਂ ਨੂੰ ਉਹਨਾਂ ਦੇ ਘਰੋਂ ਚੁੱਕ ਕੇ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖਿਆ ਗਿਆ ਤੇ ਉਹਨਾਂ ਤੇ ਅਣਮਨੁੱਖੀ ਤਸ਼ੱਦਦ ਹੈ ਜਿਹੜਾ ਉਹ ਕੀਤਾ ਜਾਂਦਾ ਹੈ। ਤਾਂ ਇਸ ਤੋਂ ਬਾਅਦ ਕਹਾਣੀ ਅੱਗੇ ਚੱਲਦੀ ਹੈ ਫਰਜ਼ੀ ਮੁਕਾਬਲੇ ਦੀ। 28 ਜੁਲਾਈ 1993 ਨੂੰ ਡੀਐਸਪੀ ਭੁਪਿੰਦਰਜੀਤ ਸਿੰਘ ਦੀ ਅਗਵਾਈ ਦੇ ਵਿੱਚ ਦੋ ਵੱਖ-ਵੱਖ ਥਾਣੇ ਹੁੰਦੇ ਆ, ਜਿਹਦੇ ਵਿੱਚ ਵੈਰੋਵਾਲ ਅਤੇ ਸਰਹਾਲੀ। ਤਾਂ ਇਹਦੇ ਵਿੱਚ ਫਰਜ਼ੀ ਮੁਕਾਬਲਿਆਂ ਦੀ ਐਫਆਈਆਰ ਹੈ ਜਿਹੜੀ ਉਹ ਦਰਜ ਕੀਤੀ ਜਾਂਦੀ ਹੈ, ਜਿਹਦੇ ਵਿੱਚ ਸੱਤ ਲੋਕਾਂ ਨੂੰ ਝੂਠੇ ਐਨਕਾਊਂਟਰ ਦੇ ਵਿੱਚ ਮਾਰਿਆ ਗਿਆ ਜਿਹੜਾ ਉਹ ਦਿਖਾਇਆ ਜਾਂਦਾ ਹੈ। ਫਿਰ ਇਸ ਤੋਂ ਬਾਅਦ ਸੁਪਰੀਮ ਕੋਰਟ ਦੇ ਆਦੇਸ਼ ਹੁੰਦੇ ਆ, ਜਿਸ ਤੋਂ ਬਾਅਦ 1996 ਦੇ ਵਿੱਚ ਇਹ ਕੇਸ ਹੈ ਜਿਹੜਾ ਸੀਬੀਆਈ ਨੂੰ ਦਿੱਤਾ ਜਾਂਦਾ ਹੈ। ਸੀਬੀਆਈ ਦੀ ਜਾਂਚ ਦੇ ਵਿੱਚ ਖੁਲਾਸਾ ਹੁੰਦਾ ਹੈ ਕਿ ਇਹ ਜਿਹੜੇ ਮੁਕਾਬਲੇ ਸੀ ਉਹ ਫਰਜ਼ੀ ਸੀ। ਉਹਨਾਂ ਨੌਜਵਾਨਾਂ ਦਾ ਪੋਸਟਮਾਰਟਮ ਹੁੰਦਾ ਹੈ, ਜਿਹਦੇ ਵਿੱਚ ਇਹ ਸਾਬਤ ਹੋ ਜਾਂਦਾ ਹੈ ਕਿ ਉਹਨਾਂ ਦੇ ਮਰਨ ਤੋਂ ਪਹਿਲਾਂ ਉਹਨਾਂ ਤੇ ਕਾਫੀ ਤਸ਼ੱਦਦ ਹੈ ਜਿਹੜਾ ਉਹ ਕੀਤਾ ਸੀ, ਉਹਨਾਂ ਦੇ ਬੁਰੀ ਤਰ੍ਹਾਂ ਨਾਲ ਕੁੱਟਮਾਰ ਵੀ ਹੈ ਜਿਹੜੀ ਕੀਤੀ ਗਈ ਸੀ। ਫਿਰ ਆਉਂਦੀ ਹੈ ਲਾਵਾਰਸ ਸੰਸਕਾਰ ਕਰਨਾ। ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆਉਂਦਾ ਹੈ ਕਿ ਪੀੜਤਾਂ ਦੀ ਪਛਾਣ ਜਿਹੜੀ ਪਤਾ ਸੀ, ਉਹਨਾਂ ਦੀ ਪਛਾਣ ਹੋ ਚੁੱਕੀ ਸੀ, ਉਹਦੇ ਬਾਵਜੂਦ ਵੀ ਉਹਨਾਂ ਦੀਆਂ ਲਾਸ਼ਾਂ ਨੂੰ ਹੈ ਜਿਹੜਾ ਲਾਵਾਰਸ ਕਹਿ ਕੇ ਉਹਨਾਂ ਦਾ ਸੰਸਕਾਰ ਜਿਹੜਾ ਉਹ ਕੀਤਾ ਗਿਆ। ਸੋ ਇਹਦੇ ਵਿੱਚ ਮ੍ਰਿਤਕ ਸ਼ਿੰਦਰ ਸਿੰਘ ਦੀ ਪਤਨੀ ਨਰਿੰਦਰ ਕੌਰ ਸੀ। ਇਹਨਾਂ ਦੀ ਸ਼ਿਕਾਇਤ ਤੇ ਸੀਬੀਆਈ ਨੇ ਜਿਹੜਾ 1999 ਦੇ ਵਿੱਚ ਇਹ ਮਾਮਲਾ ਜਿਹੜਾ ਉਹ ਦਰਜ ਕੀਤਾ ਸੀ। ਤਾਂ ਇਸ ਪਰਿਵਾਰ ਨੂੰ 32 ਸਾਲਾਂ ਬਾਅਦ ਇਨਸਾਫ ਹੈ ਜਿਹੜਾ ਮਿਲਿਆ ਹੈ। ਮ੍ਰਿਤਕ ਸੁਖਦੇਵ ਸਿੰਘ ਦੀ ਵਿਧਵਾ ਪਤਨੀ ਨੇ ਦੱਸਿਆ ਕਿ ਜਦੋਂ ਉਹਨਾਂ ਦੇ ਪਤੀ ਨੂੰ ਮਾਰਿਆ ਗਿਆ ਸੀ ਤਾਂ ਉਸ ਸਮੇਂ ਉਹ ਗਰਭਵਤੀ ਸੀ। ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਪਤੀ ਦੀ ਜਦੋਂ ਮੌਤ ਹੋ ਜਾਂਦੀ ਹੈ ਤਾਂ ਬਹੁਤ ਸਾਰੀਆਂ ਮੁਸ਼ਕਲਾਂ ਦਾ ਉਹਨਾਂ ਨੂੰ ਜਿਹੜਾ ਸਾਹਮਣਾ ਕਰਨਾ ਪੈਂਦਾ ਹੈ। ਮਜ਼ਦੂਰੀ ਕਰਕੇ ਉਹ ਆਪਣੇ ਬੱਚੇ ਹੈ ਜਿਹੜੀ ਪਾਲਦੀ ਹੈ, ਪਾਲਣ ਪੋਸ਼ਣ ਆਪਣੇ ਬੱਚਿਆਂ ਦਾ ਕਰਦੀ ਹੈ। ਇਸ ਤੋਂ ਬਾਅਦ ਮ੍ਰਿਤਕ ਛਿੰਦਾ ਸਿੰਘ ਦੀ ਪਤਨੀ ਨਰਿੰਦਰ ਕੌਰ ਸੀ, ਉਹਨਾਂ ਨੇ ਵੀ ਆਪਣਾ ਦੁੱਖੜਾ ਜਿਹੜਾ ਰੋਇਆ। ਉਹਨਾਂ ਨੇ ਦੱਸਿਆ ਕਿ ਉਸ ਦੇ ਪਤੀ ਨੂੰ ਘਰ ਦੀ ਛੱਤ ਤੋਂ ਆ ਜਿਹੜੇ ਉਹ ਪੁਲਿਸ ਵਾਲੇ ਲੈ ਗਏ ਸੀ ਲਾਹ ਕੇ, ਫਿਰ ਉਹਨਾਂ ਦੀ ਲਾਸ਼ ਵੀ ਹੈ ਜਿਹੜੀ ਉਹਨਾਂ ਦੇ ਪਤੀ ਦੀ ਉਹਨਾਂ ਨੂੰ ਨਹੀਂ ਦਿੱਤੀ ਗਈ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ 32 ਸਾਲਾਂ ਬਾਅਦ ਉਹਨਾਂ ਨੂੰ ਇਨਸਾਫ ਦੀ ਉਮੀਦ ਹੈ ਜਿਹੜੀ ਜਾਗੀ ਹੈ। ਉਹਨਾਂ ਨੂੰ ਖੁਸ਼ੀ ਹੈ ਕਿ ਅਦਾਲਤ ਨੇ ਦੋਸ਼ੀਆਂ ਨੂੰ ਹੈ ਜਿਹੜੀ ਸਖਤ ਸਜ਼ਾ ਸੁਣਾਈ ਹੈ ਤੇ ਦੋਸ਼ੀ ਪਾਏ ਗਏ ਪੰਜ ਪੁਲਿਸ ਅਫਸਰਾਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੁਣ ਜੇਲ੍ਹ ਭੇਜ ਦਿੱਤਾ ਹੈ। ਕੱਲ੍ਹ ਕਲਿੱਪਾਂ ਵੀ ਵਾਇਰਲ ਹੁੰਦੀਆਂ ਨੇ ਜਿੱਥੇ ਉਹ ਔਰਤ ਲਾਹਨਤਾਂ ਪਾ ਰਹੀ ਹੈ, ਜੋ ਉਹਨੂੰ ਉਸ ਸਮੇਂ ਇੰਨੇ ਸਾਲਾਂ ਦੇ ਦੁੱਖ ਮਿਲੇ, ਜੋ ਉਹਨੂੰ ਖੱਜਲ ਖੁਆਰੀ ਹੋਈ, ਕਿਵੇਂ ਉਹਨੇ ਦਿਹਾੜੀਆਂ ਕਰਕੇ ਆਪਣੇ ਬੱਚੇ ਪਾਲੇ, ਤਾਂ ਉਹਨੂੰ ਲਾਹਨਤਾਂ ਜਿਹੜਾ ਗੱਡੀ 'ਚ ਬੈਠੇ ਨੂੰ ਪਾ ਰਹੀ ਹੈ। ਸੋ ਇਹਦੇ ਵਿੱਚ ਸਿੱਟਾ ਇਹੀ ਨਿਕਲਦਾ ਹੈ, ਜੋ ਅਸੀਂ ਬੀਜਾਂਗੇ ਉਹ ਸਾਨੂੰ ਵੱਢਣਾ ਪੈਣਾ। ਸਾਰਾ ਨਿਬੇੜਾ ਇੱਥੇ ਹੀ ਹੋ ਕੇ ਜਾਂਦਾ ਹੈ। ਜੋ ਇਨਸਾਨ ਜੇ ਚੰਗਾ ਕਰਦਾ ਤਾਂ ਉਹਨੂੰ ਚੰਗਾ ਫਲ ਮਿਲੂ, ਮਾੜਾ ਕਰਦਾ ਤਾਂ ਮਾੜਾ ਫਲ ਮਿਲੂ। ਤਾਂ 32 ਸਾਲਾਂ ਬਾਅਦ ਇਸ ਪੀੜਤ ਪਰਿਵਾਰ ਨੂੰ ਇਨਸਾਫ ਹੈ ਜਿਹੜਾ ਉਹ ਮਿਲਿਆ।